ਜਗਦੀਪ ਸਿੰਘ ਸੰਧੂ ਜੁੜੇ, editor in chief Daily Post. Jagdeep ji, ਮੁਕਾਬਲਾ ਚੱਲ ਰਿਹਾ, ਕਿਵੇਂ ਤੁਹਾਨੂੰ ਲੱਗ ਰਿਹਾ? ਮਨੂ ਭਾਕਰ ਤੋਂ ਉਮੀਦਾਂ ਨੇ, ਸਰਬਜੋਤ ਸਿੰਘ ਦੀ ਹੁਣ ਤੱਕ ਦੀ ਪਰਫਾਰਮੈਂਸ ਨੂੰ ਦੇਖਦੇ ਹੋਏ ਦੇਸ਼ ਉਮੀਦ ਜ਼ਾਹਿਰ ਕਰ ਸਕਦਾ ਹੈ ਕਿ ਅੱਜ ਦਾ ਮੈਡਲ ਤਾਂ ਘੱਟੋ ਘੱਟ ਜ਼ਰੂਰ ਮਿਲੇਗਾ?
ਜੀ ਗੁਰਪ੍ਰੀਤ, ਕੱਲ ਅਸੀਂ ਦੇਖਿਆ ਸੀ ਕਿ ਭਾਰਤ ਦੀ ਜਿਹੜੀ ਪਰਫਾਰਮੈਂਸ ਹੈ ਸ਼ੂਟਿੰਗ 'ਚ ਬਹੁਤ ਵਧੀਆ ਨਹੀਂ ਸੀ ਰਹੀ, ਲੇਕਿਨ ਅੱਜ ਦੋਨੋਂ ਜਿਹੜੇ ਸ਼ੂਟਰਸ ਹੈ ਉਹ ਸ਼ਾਨਦਾਰ ਜਿਹੜਾ ਹੈ ਉਹ ਸ਼ੋਅ ਕਰ ਰਹੇ ਨੇ ਔਰ ਸਿਰਫ ਇੱਕ ਸ਼ਾਟ ਦੂਰ ਨੇ ਔਰ ਇੰਡੀਆ ਨੇ ਜਿਹੜਾ ਬ੍ਰੌਂਜ਼ ਮੈਡਲ ਜਿੱਤ ਲਿਆ। ਸੋ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰੀ ਹੈ ਕਿ ਕਿਸੇ ਜਿਹੜੀ ਫੀਮੇਲ ਐਥਲੀਟ ਹੈ ਉਹਨੇ ਬੈਕ ਟੂ ਬੈਕ ਸ਼ੂਟਿੰਗ ਵਿੱਚ ਦੋ ਮੈਡਲ ਲਏ ਨੇ। ਸੋ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਕੀਤਾ ਸਰਬਜੋਤ ਸਿੰਘ ਜੋ ਕਿ ਅੰਬਾਲੇ ਤੋਂ ਨੇ ਔਰ ਮਨੂ ਭਾਕਰ ਜਿਨ੍ਹਾਂ ਨੇ ਦਸ ਮੀਟਰ ਏਅਰ ਪਿਸਟਲ ਇੰਡੀਵਿਜੂਅਲ ਮੁਕਾਬਲੇ 'ਚ ਵੀ ਬ੍ਰੌਂਜ਼ ਮੈਡਲ ਜਿੱਤਿਆ ਸੀ ਔਰ ਉਸ ਦਿਨ ਸਿਲਵਰ ਜਿਹੜਾ ਆਲਮੋਸਟ ਉਹਨਾਂ ਦਾ ਪੱਕਾ ਸੀ, ਲੇਕਿਨ ਬ੍ਰੌਂਜ਼ ਆਇਆ ਸੀ। ਔਰ ਅੱਜ ਉਹ ਪਹਿਲੀ ਵਾਰੀ ਦੇਸ਼ ਦੇ ਇਤਿਹਾਸ ਵਿੱਚ ਦੋ ਮੈਡਲ ਜਿੱਤਣ ਵਾਲੀ ਪਹਿਲੀ ਮਹਿਲਾ ਸ਼ੂਟਰ ਬਣ ਚੁੱਕੇ ਆ। ਸ਼ਾਨਦਾਰ ਪ੍ਰਦਰਸ਼ਨ ਦੋਨਾਂ ਨੇ ਕੀਤਾ। ਹਾਲਾਂਕਿ ਕੱਲ ਵੀ ਦੋ ਮੈਡਲ ਦੀ ਉਮੀਦ ਸੀ, ਲੇਕਿਨ ਜਿਹੜਾ ਮੈਡਲ ਸੀਗਾ ਉਹ ਨਹੀਂ ਆ ਪਾਇਆ ਸੀ, ਲੇਕਿਨ ਅੱਜ ਦੋਨਾਂ ਨੇ ਜਿਹੜੀ ਆ ਜ਼ਬਰਦਸਤ ਪਰਫਾਰਮੈਂਸ ਦਿੱਤੀ ਔਰ ਖਾਸ ਤੌਰ ਮਨੂ ਭਾਕਰ ਦੀ ਜਿਹੜੀ ਆ ਤਾਰੀਫ ਕਰਨੀ ਪਈ ਕਿ ਜਿਨ੍ਹਾਂ ਨੇ ਸਾਰੇ ਸ਼ਾਟਸ ਜਿਹੜੇ ਆ ਆਲਮੋਸਟ ਦਸ, ਜਿਹੜੇ ਕਿ ਪਰਫੈਕਟ ਦਸ ਹੁੰਦਾ, ਉਹ ਸਕੋਰ ਕੀਤਾ ਔਰ ਇੱਕ ਰਾਉਂਡ ਸਿਰਫ ਉਹਨਾਂ ਨੇ ਜਿਹੜਾ ਹੈ ਅੰਡਰ ਦਸ ਸਕੋਰ ਕੀਤਾ। ਲੇਕਿਨ ਸ਼ਾਨਦਾਰ ਪ੍ਰਦਰਸ਼ਨ ਦੋਨੋਂ ਸ਼ੂਟਰਸ ਦਾ ਔਰ ਭਾਰਤ ਦੀ ਝੋਲੀ 'ਚ ਦੂਸਰਾ ਬ੍ਰੌਂਜ਼ ਮੈਡਲ ਜਿਹੜਾ ਉਹ ਆ ਗਿਆ ਔਰ ਇਸ ਦੇ ਨਾਲ ਭਾਰਤ ਜਿਹੜਾ ਹੈ ਮੈਡਲ ਟੈਲੀ ਤੋਂ ਉੱਪਰ ਆਏਗਾ। ਲੇਕਿਨ ਸ਼ੂਟਰਸ ਨੇ ਜਿਹੜੇ ਦੋ ਮੈਡਲ ਲਏ ਨੇ, ਉਹਨੂੰ ਦੇਖਦੇ ਹੋਏ ਮੈਨੂੰ ਲੱਗਦਾ ਬਾਕੀ ਐਥਲੀਟਸ ਨੂੰ ਵੀ ਕਾਫੀ ਹੌਸਲਾ ਹੋਏਗਾ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਜੋ ਟੋਕੀਓ 'ਚ ਪਰਫਾਰਮੈਂਸ ਰਹੀ ਸੀ ਭਾਰਤ ਦੀ, ਉਸ ਤੋਂ ਕਿਤੇ ਜ਼ਿਆਦਾ ਵਧੀਆ ਪਰਫਾਰਮੈਂਸ ਇਸ ਓਲੰਪਿਕ 'ਚ ਹੋ ਸਕਦੀ ਹੈ। ਗੁਰਪ੍ਰੀਤ।
ਦਰਸ਼ਕਾਂ ਨੂੰ ਦੱਸ ਦਈਏ ਕਿ ਭਾਰਤ ਨੂੰ ਦੂਜਾ ਬ੍ਰੌਂਜ਼ ਮੈਡਲ ਹੈ ਜਿਹੜਾ ਉਹ ਵੀ ਮਿਲ ਗਿਆ ਔਰ ਉਹ ਵੀ ਜਿਹੜਾ ਹੈ ਮਨੂ ਭਾਕਰ ਦਾ ਬਹੁਤ ਅਹਿਮ ਰੋਲ ਹੈ ਇਸ ਮੈਡਲ ਦੇ ਵਿੱਚ ਵੀ। ਸੋ ਮਨੂ ਭਾਕਰ ਗੋਲਡਨ ਹੈਂਡ, ਜਿਨ੍ਹਾਂ ਦੇ ਕਰਕੇ ਦੋ ਮੈਡਲ ਹੈਗੇ ਜਿਹੜੇ ਉਹ ਭਾਰਤ ਦੀ ਝੋਲੀ ਪਏ ਆ ਹੁਣ ਤੱਕ। ਇੱਕ ਉਹਨਾਂ ਨੇ ਆਪਣੇ ਜਿਹੜੀ ਸਿੰਗਲ ਕੈਟਾਗਰੀ ਸੀ ਦਸ ਮੀਟਰ ਏਅਰ ਪਿਸਟਲ ਵੂਮਨ, ਉਹਦੇ 'ਚ ਜਿੱਤਿਆ ਤੇ ਦੂਸਰਾ ਦਸ metre air pistol mix team event ਦੇ ਵਿੱਚ ਜਿਹੜਾ ਅੱਜ ਮੁਕਾਬਲਾ ਚੱਲ ਰਿਹਾ ਸੀ ਉਸ ਦੇ ਵਿੱਚ ਵੀ ਬ੍ਰੌਂਜ਼ ਮੈਡਲ ਮਨੂ ਭਾਕਰ ਤੇ ਸਰਬਜੋਤ ਸਿੰਘ ਦੋਵਾਂ ਦੀ ਜੋੜੀ ਨੇ ਭਾਰਤ ਦੇ ਨਾਮ ਕਰ ਦਿੱਤਾ। ਸੋ ਮੈਡਲ ਟੈਲੀ ਦੇ ਵਿੱਚ ਇੱਕ ਹੋਰ ਇਜ਼ਾਫਾ ਹੋਇਆ ਤੇ ਮੈਡਲ ਹੈ ਜਿਹੜਾ ਉਹ ਭਾਰਤ ਦੀ ਝੋਲੀ ਪਿਆ ਹੈ। ਹੁਣ ਜਗਦੀਪ ਜੀ, ਇਸ ਇਨਸਪਾਇਰਿੰਗ ਹੈ ਬਹੁਤ ਮਨੂ ਭਾਕਰ ਦੀ ਪੂਰੀ ਜਿਹੜੀ ਜਰਨੀ ਹੈ, ਉਹ ਟੋਕੀਓ ਓਲੰਪਿਕ ਤੋਂ ਜਿਹੜੀ ਉਹਨਾਂ ਦੇ ਪਰਿਵਾਰ ਨੇ ਵੀ ਉਹ ਸਟੋਰੀ ਸੁਣਾਈ ਸੀ ਕਿ ਜਦੋਂ ਉਹਨਾਂ ਦਾ ਪਿਸਟਲ ਖਰਾਬ ਹੋਇਆ ਤੇ ਫਿਰ ਉਸ ਤੋਂ ਬਾਅਦ ਅਗਲੇ ਜਿਹੜੇ ਕੁਝ ਸਾਲ ਸੀ ਮਨੂ ਭਾਕਰ ਬਹੁਤ ਡਿਪਰੈਸ਼ਨ ਦੇ ਵਿੱਚ ਰਹੀ, ਫਿਰ ਆਪਣੇ ਆਪ ਨੂੰ ਇਕੱਠਾ ਕੀਤਾ, ਰੈਪ ਅਪ ਕੀਤਾ, ਫਿਰ ਤੁਰੀ ਉਹ ਕੁੜੀ ਤੇ ਫਿਰ ਹੁਣ ਮਤਲਬ ਜਿਸ ਮੁਕਾਮ ਤੇ ਹੈ ਹੁਣ ਉਹ ਪੂਰੇ ਮੁਲਕ ਦੇ ਲਈ ਇੰਸਪੀਰੇਸ਼ਨ ਹੈ, ਇਸ ਤੋਂ ਵੱਡੀ ਇੰਸਪੀਰੇਸ਼ਨ ਕੋਈ ਹੋ ਨਹੀਂ ਸਕਦੀ।
ਜਦੋਂ ਟੋਕੀਓ ਓਲੰਪਿਕ ਸੀ, ਉਸ ਵਿੱਚ ਵੀ ਮਨੂ ਬਾਕਰ ਜਿਹੜੀ ਉਹਦੇ ਮੈਡਲ ਆਉਣ ਦੇ ਪੂਰੇ ਚਾਂਸਸ ਸੀ, ਲੇਕਿਨ ਐਨ ਮੌਕੇ ਤੇ ਉਹਨਾਂ ਦੀ ਗਨ ਜਿਹੜੀ ਜਾਮ ਹੋ ਗਈ ਸੀ। ਔਰ ਉਸ ਵੇਲੇ ਇਹਦਾ ਫਾਲ ਆਊਟ ਇਹ ਸੀ ਕਿ ਮਨੂ ਬਾਕਰ ਨੇ ਇੱਕ ਵਾਰੀ ਸੋਚਿਆ ਸੀ ਕਿ ਮੈਂ ਸ਼ੂਟਿੰਗ ਹੀ ਛੱਡ ਕੇ ਜਿਹੜੇ ਹੈ ਦੇਸ਼ ਤੋਂ ਬਾਹਰ ਕਿਤੇ ਸੈਟਲ ਹੋ ਜਾਵਾਂਗੇ। ਲੇਕਿਨ ਔਰ ਇਹ ਵੀ ਗੱਲ ਹੈ ਕਿ ਜਿਹੜੇ ਜਸਪਾਲ ਰਾਣਾ ਸੀਗੇ, ਜਸਪਾਲ ਰਾਣਾ ਜਿਹੜੇ ਕਿ ਏਸ਼ੀਅਨ ਗੇਮਸ ਵਿੱਚ ਭਾਰਤ ਲਈ ਕਈ ਗੋਲਡ ਮੈਡਲ ਜਿੱਤ ਚੁੱਕੇ ਸੀ, ਉਹਨਾਂ ਉਹ ਉਹਨਾਂ ਨੂੰ ਕੋਚ ਕਰ ਰਹੇ ਸੀ ਔਰ ਉਹਦਾ ਖਮਿਆਜ਼ਾ ਇਹ ਹੋਇਆ ਕਿ ਦੋਨਾਂ ਨੇ ਬੋਲਣਾ ਤੱਕ ਜਿਹੜਾ ਉਸ ਵੇਲੇ ਬੰਦ ਕਰਤਾ ਸੀ। ਲੇਕਿਨ ਇੱਕ ਸਾਲ ਪਹਿਲਾਂ ਮਨੂ ਬਾਕਰ ਨੇ ਜਸਪਾਲ ਰਾਣਾ ਨਾਲ ਦੁਬਾਰਾ ਕੰਟੈਕਟ ਕੀਤਾ ਔਰ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਦੁਬਾਰਾ ਟ੍ਰੇਨ ਕਰਾਓ। ਔਰ ਕਿਹਾ ਜਾਂਦਾ ਕਿ ਜਸਪਾਲ ਰਾਣਾ ਦੀ ਟ੍ਰੇਨਿੰਗ ਇੰਨੀ ਟਫ ਸੀ ਕਿ ਮਨੂ ਬਾਕਰ ਕਹਿ ਰਹੀ ਸੀ ਕਿ ਮੈਨੂੰ ਓਲੰਪਿਕਸ ਦੇ ਵਿੱਚ ਆ ਕੇ ਬਹੁਤ ਈਜ਼ੀ ਲੱਗ ਰਿਹਾ ਪਰਫਾਰਮ ਕਰਨਾ, ਕਿਉਂਕਿ ਜਸਪਾਲ ਰਾਣਾ ਜਿਹੜੇ ਆ ਉਹਨਾਂ ਨੇ ਇੰਨਾ ਜਿਹੜੇ ਆ ਔਖੇ ਜਿਹੜੇ ਜਿਹੜੇ ਉਹਨਾਂ ਨੂੰ ਟਾਰਗੇਟ ਦਿੱਤੇ ਸੀ ਕਿ ਉਸ ਦਾ ਫਾਇਦਾ ਜਿਹੜਾ ਹੈ ਉਹ ਜ਼ਰੂਰ ਇੱਥੇ ਹੋ ਰਿਹਾ। ਫਿਲਹਾਲ ਦਸ ਮੀਟਰ ਏਅਰ ਪਿਸਟਲ ਜਿਹੜੀ ਟੀਮ ਇਵੈਂਟ ਹੈ, ਉਹਦੇ ਵਿੱਚ ਬਾਰਾਂ ਛੇ ਦੇ ਨਾਲ ਮਨੂ ਬਾਕਰ ਔਰ ਸਰਬਜੋਤ ਸਿੰਘ, ਜੋ ਕਿ ਅੰਬਾਲੇ ਤੋਂ ਨੇ, ਦੋਨਾਂ ਨੇ ਜਿਹੜਾ ਹੈ ਉਹ ਮੈਡਲ ਜਿੱਤ ਲਿਆ ਔਰ ਭਾਰਤ ਦਾ ਦੂਸਰਾ ਮੈਡਲ। ਔਰ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਸ਼ੂਟਰਸ ਦੇ ਦੋ ਤਿੰਨ ਇਵੈਂਟ ਹੋਰ ਬਾਕੀ ਹੈ, ਉਹਨਾਂ ਵਿੱਚ ਵੀ ਕੋਈ ਨਾ ਕੋਈ ਮੈਡਲ ਜਿਹੜਾ ਭਾਰਤ ਨੂੰ ਆਏਗਾ। ਲੇਕਿਨ ਮਨੂ ਬਾਕਰ ਦੇ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਲੋਕ ਕਿਵੇਂ ਖੁਸ਼ ਨੇ ਔਰ ਜਿਹੜੇ ਬੱਚੇ ਨੇ ਉਹ ਵੀ ਇਸ ਇਵੈਂਟ ਨੂੰ ਟੀਵੀ ਤੇ ਦੇਖ ਰਹੇ ਸੀ ਔਰ ਇਹੋ ਹੀ ਉਮੀਦ ਕਰਦੇ ਆ ਕਿ ਬੱਚੇ ਜਿਹੜੇ ਨੇ ਕੋਈ ਨਾ ਕੋਈ ਜਿਹੜਾ ਇਹ ਇਹਨਾਂ ਇਨਸਪਾਇਰ ਹੋ ਕੇ ਜਿਹੜਾ ਭਾਰਤ ਦਾ ਪਰਚਮ ਅੱਗੇ ਵੀ ਲਹਿਰਾਏਗਾ। ਕੱਲ ਅਸੀਂ ਦੇਖਿਆ ਸੀ ਕਿ ਅਰਜਨ ਬਬੂਟਾ, ਜੋ ਕਿ ਸਿਲਵਰ ਮੈਡਲ ਆਲਮੋਸਟ ਜਿੱਤ ਰਹੇ ਸੀ, ਲੇਕਿਨ ਲਾਸਟ ਦੋ ਖਰਾਬ ਸ਼ਾਟ ਦੇ ਕਾਰਨ ਉਹ ਚੌਥੇ ਨੰਬਰ ਤੇ ਰਹੇ ਸੀ, ਲੇਕਿਨ ਉਸ ਦਾ ਜਿਹੜਾ ਭਰਪਾਈ ਹੈ ਪੂਰੀ ਕਰ ਦਿੱਤੀ ਹੈ ਮਨੂ ਬਾਕਰ ਔਰ ਸਰਬਜੋਤ ਸਿੰਘ ਨੇ ਔਰ ਭਾਰਤ ਨੂੰ ਇੱਕ ਹੋਰ ਮੈਡਲ ਮਿਲਿਆ। ਸ਼ਾਨਦਾਰ ਜਿਹੜਾ ਟੀਮ ਇਵੈਂਟ ਦੇ ਵਿੱਚ ਮੈਡਲ ਆਇਆ ਔਰ ਕੋਰੀਅਨ ਪਲੇਅਰਸ ਜਿਹੜੇ ਆ, ਜਿਹੜੇ ਕਿ ਵਰਲਡ ਚੈਂਪੀਅਨ ਜਿਹਦਾ ਗੋਲਡ ਮੈਡਲ ਆਇਆ ਸੀ ਉਸ ਇਵੈਂਟ 'ਚ, ਉਹਨੂੰ ਹਰਾ ਕੇ ਇੱਕ ਤਰ੍ਹਾਂ ਜਿਵੇਂ ਕਹਿੰਦੇ ਕਿ ਬਦਲਾ ਵੀ ਲਿਆ ਗਿਆ ਉਸ ਚੀਜ਼ ਦਾ ਮਨੂ ਬਾਕਰ ਨੇ ਜਿਹੜਾ ਸ਼ਾਨਦਾਰ ਪਰਫਾਰਮੈਂਸ ਕੀਤੀ। ਔਰ ਜਿਵੇਂ ਮੈਂ ਦੱਸ ਰਿਹਾ ਸੀ ਕਿ ਆਲਮੋਸਟ ਸਾਰੇ ਸ਼ਾਟਸ ਮਨੂ ਬਾਕਰ ਦੇ ਪਰਫੈਕਟ ਦਸ ਸੀ, ਸਿਰਫ ਇੱਕ ਸ਼ਾਟ ਜਿਹੜਾ ਅੰਡਰ ਦਸ ਗਿਆ, ਨੌਂ ਦਾ ਆਇਆ ਸੀ, ਲੇਕਿਨ ਮੈਡਲ ਜਿਹੜਾ ਆਇਆ ਹੈ ਉਸ ਨਾਲ ਭਾਰਤ ਦੇ ਬਾਕੀ ਜਿਹੜਾ ਕੰਟਿੰਜੈਂਟ ਹੈ, ਜਿਹੜੇ ਬਾਕੀ ਐਥਲੀਟਸ ਹੈ, ਉਹਨਾਂ ਦਾ ਮਨੋਬਲ ਕਾਫੀ ਉੱਚਾ ਹੋਏਗਾ ਔਰ ਉਮੀਦ ਇਹੋ ਹੀ ਕਰ ਰਹੇ ਆ ਕਿ ਹੋਰ ਜ਼ਿਆਦਾ ਜਿਹੜੇ ਆ ਉਹ ਅੱਗੇ ਜਾ ਕੇ ਮੈਡਲ ਭਾਰਤ ਲਈ ਲੈ ਕੇ ਆਉਣਗੇ।
ਬਿਲਕੁਲ। ਅੱਛਾ, ਮਨੂ ਭਾਕਰ ਪਹਿਲੀ ਐਸੀ ਫੀਮੇਲ ਭਾਰਤ ਦੀ ਬਣ ਗਏ ਨੇ ਇਸ ਦੇ ਨਾਲ ਹੀ ਜਿਨ੍ਹਾਂ ਨੇ ਦੋ ਮੈਡਲ ਇੱਕੋ ਓਲੰਪਿਕ ਦੇ ਵਿੱਚ ਜਿੱਤੇ ਹੈ। ਸੋ ਆਉਣ ਵਾਲੇ ਟਾਈਮ ਦੇ ਵਿੱਚ ਮਨੂ ਭਾਕਰ ਤੋਂ ਕੀ ਉਮੀਦਾਂ ਨੇ ਔਰ ਮਨੂ ਭਾਕਰ ਤੋਂ ਮੁਲਕ ਦੀਆਂ ਜਿਹੜੀਆਂ ਕੁੜੀਆਂ ਨੇ, ਧੀਆਂ ਨੇ, ਜਿਹੜੀਆਂ ਰਾਈਫਲ ਚੱਕਣ ਦੇ ਲਈ, ਪਿਸਟਲ ਚੁੱਕਣ ਦੇ ਲਈ ਤਿਆਰ ਹੋ ਰਹੀਆਂ ਹੋਣਗੀਆਂ, ਉਹ ਉਹ ਮਨੂ ਭਾਕਰ ਤੋਂ ਹੁਣ ਮੇਰਾ ਖਿਆਲ ਹੈ ਜੋ ਇੰਸਪੀਰੇਸ਼ਨ ਮਨੂ ਭਾਕਰ ਤੋਂ ਹਾਸਲ ਕਰ ਸਕਦੀਆਂ ਨੇ, ਜਾਂ ਜਿੰਨਾ ਬਦਲਾਅ ਹੈਗਾ ਜਿਹੜਾ, ਕਿਸ ਤਰ੍ਹਾਂ ਦਾ ਬਦਲਾਅ ਜਿਵੇਂ ਰਾਜਵਰਧਨ ਸਿੰਘ ਰਾਠੌਰ ਦੇ ਮੈਡਲ ਜਿੱਤਣ ਤੋਂ ਬਾਅਦ ਆਇਆ ਸੀ ਸ਼ੂਟਿੰਗ ਦੇ ਵਿੱਚ, ਉਹ ਕਿਸ ਤਰ੍ਹਾਂ ਦਾ ਬਦਲਾਅ ਤੁਸੀਂ ਦੇਖ ਰਹੇ ਹੋ, ਸਮਝ ਰਹੇ ਹੋ ਕਿ ਹੋ ਸਕਦਾ ਆਉਣ ਵਾਲੇ ਟਾਈਮ 'ਚ?
ਚੌਦਾਂ ਸਾਲ ਪਹਿਲਾਂ ਭਾਰਤ ਨੂੰ ਸ਼ੂਟਿੰਗ 'ਚ ਮੈਡਲ ਆਇਆ ਸੀ। ਤੁਹਾਨੂੰ ਯਾਦ ਹੋਏਗਾ ਕਿ ਅ, ਅਭਿਨਵ ਬਿੰਦਰਾ ਜਿਹੜੇ ਗੋਲਡਨ ਬॉय ਸੀ, ਉਹਨਾਂ ਨੇ ਦੇਸ਼ ਦੇ ਇਤਿਹਾਸ 'ਚ ਪਹਿਲਾ ਇੰਡੀਵਿਜੂਅਲ ਮੈਡਲ ਜਿਹੜਾ ਉਹ ਜਿੱਤਿਆ ਸੀ। ਸੋ ਲਗਾਤਾਰ ਇੱਕ ਕੋਸ਼ਿਸ਼ ਸੀ ਕਿ ਜਿਹੜੇ ਸ਼ੂਟਰਸ ਨੇ, ਉਸ ਤੋਂ ਬਾਅਦ ਹਾਲਾਂਕਿ ਪਰਫਾਰਮ ਬਹੁਤ ਵਧੀਆ ਕਰਦੇ ਰਹੇ, ਲੇਕਿਨ ਮੈਡਲ ਤੱਕ ਨਹੀਂ ਸੀ ਪਹੁੰਚ ਪਾਏ। ਕੱਲ ਵੀ ਬੜੇ ਵਧੀਆ ਸ਼ੂਟਰਸ ਨੇ ਪਰਫਾਰਮ ਕੀਤਾ, ਦੋ ਫਾਈਨਲ 'ਚ ਪਹੁੰਚੇ ਸੀ, ਲੇਕਿਨ ਅ, ਹੁਣ ਜਿਹੜਾ ਮਨੂ ਭਾਕਰ ਨੇ ਜੋ ਇੱਕ ਫੀਟ ਦੁਹਰਾਇਆ ਹੈ, ਦੋ ਬੈਕ ਟੂ ਬੈਕ ਜਿਹੜੇ ਮੈਡਲ ਲਏ ਨੇ, ਇਸ ਨਾਲ ਬਹੁਤ ਸਾਰੀਆਂ ਲੜਕੀਆਂ ਔਰ ਜਿਹੜੇ ਹੋਰ ਵੀ ਸ਼ੂਟਰਸ ਹੈ ਉਹਨਾਂ ਨੂੰ ਮੋਟੀਵੇਸ਼ਨ ਮਿਲੇਗੀ ਔਰ ਇਹੋ ਹੀ ਉਮੀਦ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਹੋਰ ਜ਼ਿਆਦਾ ਐਥਲੀਟਸ ਜਿਹੜੇ ਨੇ ਉਹ ਤਿਆਰ ਹੋਣਗੇ। ਲੇਕਿਨ ਜਿਸ ਤਰ੍ਹਾਂ ਦੀ ਪਰਫਾਰਮੈਂਸ ਦਿੱਤੀ ਔਰ ਇਹੋ ਜਿਹੇ ਸੈਟਬੈਕ ਦੇ, ਕਿਉਂਕਿ ਤੁਸੀਂ ਅੰਦਾਜ਼ਾ ਲਗਾਓ ਕਿ ਐਡੇ ਵੱਡੇ ਮੰਚ ਤੇ ਜਿੱਥੇ ਦੋ ਸੌ ਛੇ ਕੰਟਰੀਜ਼ ਦੇ ਐਥਲੀਟ ਪਰਫਾਰਮ ਕਰ ਰਹੇ ਆ ਔਰ ਉਹਨਾਂ ਦੇ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਪਿਛਲੀ ਓਲੰਪਿਕਸ ਦਾ ਜਿਹੜਾ ਹੈ, ਜਿਹੜਾ ਮੈਡਲ ਆਂਦੇ ਆਂਦੇ ਉਹਨਾਂ ਦੀ ਗਨ ਜਿਹੜੀ ਹੈ ਉਹ ਜੈਮ ਹੋ ਗਈ ਸੀ ਫਾਈਨਲ ਵਿੱਚ ਔਰ ਉਸ ਤੋਂ ਬਾਅਦ ਉਹ ਬਹੁਤ ਕੁਝ ਉਹਨਾਂ ਦੇ ਦਿਮਾਗ 'ਚ ਜਿਹੜਾ ਚੱਲ ਰਿਹਾ ਹੋਵੇਗਾ, ਲੇਕਿਨ ਉਹ ਸਾਰੇ ਪ੍ਰੈਸ਼ਰ ਨੂੰ ਦਰਕਿਨਾਰ ਕਰਕੇ ਮਨੂ ਨੇ ਜਿਸ ਤਰ੍ਹਾਂ ਮੈਡਲ ਜਿੱਤਿਆ, ਉਸ ਤੋਂ ਲੱਗਦਾ ਹੈ ਕਿ ਹੁਣ ਜਿਹੜੇ ਭਾਰਤ ਦੇ ਹੋਰ ਐਥਲੀਟਸ ਹੈ ਉਹਨਾਂ ਨੂੰ ਵੀ ਹੌਸਲਾ ਮਿਲੇਗਾ ਔਰ ਅ, ਜਿਵੇਂ ਕਿ ਭਾਰਤ ਦੀ ਕੋਸ਼ਿਸ਼ ਹੈ ਕਿ ਪਿਛਲੀ ਵਾਰ ਨਾਲੋਂ ਜ਼ਿਆਦਾ ਮੈਡਲ ਲਈਏ ਔਰ ਜਿਹੜੀ ਇੱਕ ਅ, ਇਤਿਹਾਸ ਬਣਾਇਆ ਮਨੂ ਨੇ ਦੋ ਦੋ ਮੈਡਲ ਜਿੱਤ ਕੇ, ਇੱਕ ਇੰਡੀਵਿਜੂਅਲ ਔਰ ਇੱਕ ਟੀਮ ਇਵੈਂਟ ਵਿੱਚ, ਉਸ ਨਾਲ ਮੈਨੂੰ ਲੱਗਦਾ ਕਿ ਬਹੁਤ ਸਾਰੇ ਸ਼ੂਟਿੰਗ ਦੇ ਜਿਹੜੇ ਸਟਾਰਸ ਨੇ, ਸ਼ੂਟਰਸ ਨੇ ਜਿਹੜੇ, ਉਹਨਾਂ ਨੂੰ ਇਸ ਵਿੱਚ ਅ, ਜਿਹੜਾ ਹੈ ਕਿ ਇੱਕ ਮੋਟੀਵੇਸ਼ਨ ਮਿਲੇਗੀ ਔਰ ਆਉਣ ਵਾਲੇ ਸਾਲਾਂ ਵਿੱਚ ਹੋਰ ਜ਼ਿਆਦਾ ਜਿਹੜੀ ਸ਼ੂਟਿੰਗ ਹੈ ਭਾਰਤ ਵਿੱਚ ਪਪੂਲਰ ਹੋਏਗੀ। ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਬਹੁਤ ਹੀ ਮਹਿੰਗਾ ਸਪੋਰਟ ਹੈ, ਬਹੁਤ ਜ਼ਿਆਦਾ ਗਨਸ ਬੜੀਆਂ ਮਹਿੰਗੀਆਂ ਹੁੰਦੀਆਂ, ਗੋਲੀ ਸਿੱਕਾ ਮਹਿੰਗਾ ਹੁੰਦਾ, ਲੇਕਿਨ ਅ, ਜਿਹੜੀ ਭਾਰਤੀ ਸਰਕਾਰ ਹੈ ਉਹ ਲਗਾਤਾਰ ਮਦਦ ਕਰ ਰਹੀ ਹੈ ਔਰ ਅ, ਇਹ ਅਜਿਹਾ ਕਿਹਾ ਜਾ ਰਿਹਾ ਕਿ ਮਨੂ ਭਾਕਰ ਨੂੰ ਜਰਮਨੀ ਵਿੱਚ ਟ੍ਰੇਨਿੰਗ ਦਿਵਾਉਣ ਲਈ ਲਗਭਗ ਦੋ ਕਰੋੜ ਰੁਪਏ ਅ, ਜਿਹੜੇ ਆ ਉਸ ਤੇ ਲੱਗੇ ਸੀ ਔਰ ਉਹ ਪੈਸੇ ਦੀ ਪੂਰੀ ਭਰਪਾਈ ਕਰਦੇ ਹੋਏ ਮਨੂ ਨੇ ਸ਼ਾਨਦਾਰ ਜਿਹੜੇ ਦੋ ਮੈਡਲ ਜਿੱਤੇ ਆ। ਸੋ ਲੋੜ ਹੈ ਕਿ ਇਨਫਰਾਸਟ੍ਰਕਚਰ ਜਿਹੜਾ ਉਹ ਕ੍ਰੀਏਟ ਕੀਤਾ ਜਾਵੇ ਔਰ ਐਥਲੀਟਸ ਨੂੰ ਜੋ ਕਿ ਜਰਮਨੀ ਜਾ ਕੇ ਜੇ ਪ੍ਰੈਕਟਿਸ ਕਰ ਰਿਹਾ, ਉਹੋ ਜਿਹੀਆਂ ਸ਼ੂਟਿੰਗ ਰੇਂਜਸ ਜਿਹੜੀਆਂ ਨੇ ਭਾਰਤ 'ਚ ਬਣਾਈਆਂ ਜਾਣ ਤਾਂ ਕਿ ਭਾਰਤੀ ਐਥਲੀਟ ਜਿਹੜੇ ਆਪਣੇ ਦੇਸ਼ 'ਚ ਪ੍ਰੈਕਟਿਸ ਕਰਕੇ ਔਰ ਵਧੀਆ ਪਰਫਾਰਮ ਕਰਕੇ ਹੋਰ ਜ਼ਿਆਦਾ ਮੈਡਲ ਜਿਹੜੇ ਆ ਉਹ ਦੇਸ਼ ਲਈ ਲੈ ਕੇ ਆਉਣ। ਗੁਰਪ੍ਰੀਤ।
ਬਹੁਤ ਸ਼ੁਕਰੀਆ ਅ, ਤੁਹਾਡਾ ਗੱਲਬਾਤ ਦੇ ਲਈ। ਔਰ ਅ, ਮਨੂ ਭਾਕਰ ਤੇ ਸਰਬਜੋਤ ਸਿੰਘ ਦੀ ਜੋੜੀ ਨੇ ਇੱਕ ਹੋਰ ਮੈਡਲ ਦੇਸ਼ ਦੀ ਝੋਲੀ ਪਾਇਆ। ਇਸ ਦੇ ਨਾਲ ਹੀ ਮੈਡਲ ਟੈਲੀ ਦੇ ਵਿੱਚ ਪਲੱਸ ਇੱਕ ਤੇ ਦੋ ਬ੍ਰੌਂਜ਼ ਮੈਡਲ ਹੁਣ ਹੋ ਗਏ ਆ ਭਾਰਤ ਦੇ ਇਸ ਦੇ ਨਾਲ ਹੀ।